ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 26 ਅਪ੍ਰੈਲ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਆਪਾਂ ਸਵੇਰ ਵਾਲੀ ਵੀਡੀਓ ਵਿੱਚ ਦੱਸਿਆ ਹੋਇਆ ਸੀਗਾ ਕਿ ਅੱਜ ਦੁਪਹਿਰ ਤੋਂ ਬਾਅਦ ਪੰਜਾਬ ਦੇ ਵਿੱਚ ਮੀਂਹ ਵਾਲੇ ਸੈੱਲ ਬਣ ਸਕਦੇ ਹਨ ਵੱਖ-ਵੱਖ ਇਲਾਕਿਆਂ ਦੇ ਵਿੱਚ, ਜਿਹੜਾ ਕਿ ਅੱਜ ਇੱਕ ਪਹਿਲਾ ਸੈੱਲ ਆ ਦੁਪਹਿਰ ਬਾਅਦ ਗਰਮੀ ਤੇ ਹੀਟ ਦੇ ਨਾਲ ਬਣਿਆ ਗੁਰਦਾਸਪੁਰ ਏਰੀਏ ਦੇ ਵਿੱਚ ਅਜਨਾਲੇ ਵਾਲੀ ਸਾਈਡ ਦੇ ਲਗਭਗ। ਉਹਨਾਂ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਛਰਾਟੇ ਦੇਖੇ ਗਏ ਤੇ ਕਿਤੇ ਗੜੇਮਾਰੀ ਵੀ ਦੇਖੀ ਗਈ ਹੈ। ਸੋ ਇਸ ਤਰ੍ਹਾਂ ਦੇ ਸੈੱਲ ਪੰਜਾਬ ਦੇ ਹੋਰ ਇਲਾਕਿਆਂ ਦੇ ਵਿੱਚ ਵੀ ਲੱਗ ਸਕਦੇ ਹਨ, ਖਾਸ ਕਰਕੇ ਮਾਲਵੇ ਦੇ, ਜਿਵੇਂ ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਬਠਿੰਡਾ, ਇਹਨਾਂ ਇਲਾਕਿਆਂ ਦੇ ਵਿੱਚ ਵੀ ਸ਼ਾਮ ਵੇਲੇ ਗਰਜ ਲਸ਼ਕ ਚਮਕ ਵਾਲੇ ਬੱਦਲ ਬਣ ਸਕਦੇ ਹਨ। ਤੁਸੀਂ ਇਹਨਾਂ ਇਲਾਕਿਆਂ ਦੇ ਆਸ-ਪਾਸ ਹੋਵੋਗੇ ਤਾਂ ਦੇਖੋਗੇ ਕਿ ਹਲਕੇ ਹਲਕੇ ਬੱਦਲ ਬਣਨੇ ਸ਼ੁਰੂ ਹੋ ਚੁੱਕੇ ਹਨ, ਜਿਹੜੇ ਕਿ ਸ਼ਾਮ ਵੇਲੇ ਜਾਂ ਰਾਤ ਵੇਲੇ ਗਰਜ ਲਸ਼ਕਣ ਵਾਲੇ ਵੀ ਬਣ ਸਕਦੇ ਹਨ। ਤੇ ਜਿਵੇਂ ਅਜਨਾਲੇ ਵਾਲੀ ਸਾਈਡ, ਗੁਰਦਾਸਪੁਰ ਸਾਈਡ ਬੱਦਲ ਬਣੇ ਸਨ ਤੇ ਗੜੇਮਾਰੀ ਦੇਖੀ ਗਈ, ਇਸੇ ਤਰ੍ਹਾਂ ਦਾ ਸੈਂਪਲ ਅਜਿਹੇ ਖੇਤਰਾਂ ਦੇ ਵਿੱਚ ਵੀ ਲੱਗ ਸਕਦੇ ਹਨ। ਬਾਕੀ ਪੰਜਾਬ ਦੇ ਵਿੱਚ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਤੇ ਧੁੱਪ ਵਾਲਾ ਰਹੇਗਾ। ਟੁੱਟਵੇਂ ਤੌਰ ਤੇ ਅਜਿਹੇ ਸੈੱਲ ਅਗਲੇ 2 ਤੋਂ 3 ਦਿਨ ਲਗਾਤਾਰ ਬਣਦੇ ਰਹਿਣਗੇ, ਕਦੇ ਕਿਸੇ ਇਲਾਕੇ ਦੇ ਵਿੱਚ, ਕਦੇ ਕਿਸੇ ਇਲਾਕੇ ਦੇ ਵਿੱਚ। ਜਿਹੜੇ ਇਲਾਕਿਆਂ ਦੇ ਵਿੱਚ ਵੀ ਬਾਅਦ ਦੁਪਹਿਰ ਤੋਂ ਬਣੇ, ਉਹਨਾਂ ਵਿੱਚ ਗੜੇਮਾਰੀ ਹੋਣੀ ਲਗਭਗ ਤੈਅ ਹੋਵੇਗੀ। ਟੁੱਟਵੇਂ ਤੌਰ ਤੇ ਕਾਰਵਾਈਆਂ ਇਸੇ ਤਰ੍ਹਾਂ ਹੀ ਜਾਰੀ ਰਹਿਣ ਦੀ ਸੰਭਾਵਨਾ ਹੈ। ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਬੱਦਲਵਾਈ ਜ਼ਰੂਰ ਬਣ ਸਕਦੀ ਹੈ, ਪਰ ਉਹਨਾਂ ਇਲਾਕਿਆਂ ਦੇ ਵਿੱਚ ਮੀਂਹ ਦੀ ਸੰਭਾਵਨਾ ਬਹੁਤ ਘੱਟ ਹੈ ਜਾਂ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਤੇ ਧੁੱਪ ਵਰਗਾ ਮਾਹੌਲ ਹੀ ਬਣਿਆ ਰਹਿਣ ਦੀ ਸੰਭਾਵਨਾ ਹੈ। ਤੇ ਰਾਤ ਨੂੰ ਵੀ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਰਹੇਗਾ। ਮਾਝੇ ਤੇ ਦੁਆਬੇ ਦੇ ਥੋੜ੍ਹੇ ਜਿਹੇ ਖੇਤਰ, ਮਾਲਵੇ ਦੇ ਥੋੜ੍ਹੇ ਜਿਹੇ ਖੇਤਰਾਂ ਦੇ ਵਿੱਚ ਬੱਦਲਵਾਈ ਬਣੇਗੀ ਤੇ ਗਰਜ ਲਸ਼ਕਣ ਵਾਲਾ ਕੰਮ ਵੀ ਰਾਤ ਨੂੰ ਦੇਖਿਆ ਜਾਵੇਗਾ, ਜੋ ਹਰਿਆਣੇ ਤੇ ਰਾਜਸਥਾਨ ਦੇ ਨਾਲ ਲੱਗਦੇ ਨੇ ਇਲਾਕੇ।